ਹਾਂਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਤੇ ਗੱਲ ਕਰਨ ਜਾ ਰਹੇ ਹਾਂ ਖੇਡਾਂ ਦੀ, ਜਿਵੇਂ ਕਿ FIFA world cup. FIFA world cup ਜਿਹੜਾ ਦੁਨੀਆ ਭਰ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੈ। ਇੱਕ ਇੰਡੀਆ ਨੂੰ ਥੋੜ੍ਹਾ ਜਿਹਾ, ਇੰਡੀਆ 'ਚ ਥੋੜ੍ਹਾ ਜਿਹਾ ਘੱਟ ਰਿਸਪੌਂਸ ਹੈ ਇਹਦਾ, ਪਰ ਬਾਕੀ ਵਰਲਡ ਵਿੱਚ ਬਹੁਤ ਜ਼ਿਆਦਾ ਫੇਮਸ ਹੈ FIFA world cup, ਜਿਹੜਾ ਕਿ ਫੁੱਟਬਾਲ, ਜਿਹਨੂੰ ਫੁੱਟਬਾਲ ਗੇਮ ਨਾਲ ਜੋੜਿਆ ਗਿਆ। FIFA world cup ਕਿਹਦੇ ਨਾਲ ਰਿਲੇਟਡ ਹੈ? ਫੁੱਟਬਾਲ ਨਾਲ। ਫੁੱਟਬਾਲ ਨਾਲ ਇਹਦੇ ਵਰਲਡ ਕੱਪ ਦੇ ਰਿਲੇਸ਼ਨ ਨੇ, ਫੁੱਟਬਾਲ ਨਾਲ ਇਹਦਾ ਨਾਮ ਰੱਖਿਆ ਗਿਆ ਫੀਫਾ। ਫੀਫਾ ਦੀ ਫੁੱਲ ਫਾਰਮ ਕੀ ਹੈ? Football Association, Football Association Federation Association, Football International Federation Association, Football International National Federation of Association, FIFA world cup. ਇਹਦੀ ਜਿਹੜੀ ਇਤਿਹਾਸ ਹੈ, ਇਤਿਹਾਸ ਤਾਂ ਬਹੁਤ ਪੁਰਾਣਾ, ਮਤਲਬ 1848 ਦੇ ਲਾਗੇ ਲਗਭਗ, 1848 ਦੇ ਲਗਭਗ ਜਦੋਂ ਕ੍ਰਿਕਟ ਦੀ ਸਥਾਪਨਾ ਹੋਈ, ਉਦੋਂ ਹੀ ਲਗਭਗ ਫੁੱਟਬਾਲ ਦੀ ਸਥਾਪਨਾ ਹੋਈ। ਇਹ ਬਹੁਤ ਪੁਰਾਣੇ ਸਮੇਂ ਤੋਂ ਪ੍ਰਚਲਿਤ ਸੀ ਤੇ ਇਹਦੇ ਵਿੱਚ ਖੇਡਣ ਦੇ ਟਾਈਮ ਇਹ ਹੁੰਦਾ ਸੀ ਕਿ ਖਿਡਾਰੀਆਂ ਦੀ ਗਿਣਤੀ ਜਾਂ ਰੂਲ ਐਂਡ ਰੈਗੂਲੇਸ਼ਨ ਨਹੀਂ ਸੀ। ਜਿੰਨੇ ਵੀ ਬੰਦੇ ਖੇਡਦੇ ਖੇਡੀ ਜਾਣੇ, ਹਨਾ, ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਸੀ। ਇਹ 19ਵੀਂ ਸਦੀ ਦਾ ਇਹ ਵੀ, ਕਹਿ ਲਓ ਵੀ ਇਹਦੀ 19ਵੀਂ ਸਦੀ ਦੇ ਵਿੱਚ ਸਹੀ ਖੋਜ ਜਾਂ ਸਹੀ ਤਰੀਕੇ ਮਤਲਬ ਹੌਲੀ ਹੌਲੀ ਅਪਣਾਉਣੇ ਸ਼ੁਰੂ ਹੋਏ, ਜਿਹੜੇ ਕਿ 1848 ਵਿੱਚ ਕੈਂਬਰਿਜ ਯੂਨੀਵਰਸਿਟੀ, ਕੈਂਬਰਿਜ ਯੂਨੀਵਰਸਿਟੀ ਹੈ ਇੱਕ, ਉੱਥੇ ਇਹਦੇ ਰੂਲ ਐਂਡ ਰੈਗੂਲੇਸ਼ਨ ਬਣੇ। ਬਣੇ ਕਿਉਂ ਇਹਦੇ? ਇਸ ਤੋਂ ਪਹਿਲਾਂ ਜਿਵੇਂ 1848 ਤੋਂ ਪਹਿਲਾਂ ਜਿਹਦੇ ਉਹ ਮੈਚ ਜਾਂ ਮਤਲਬ ਇਹ ਖੇਡ ਖੇਡੀ ਜਾਂਦੀ ਸੀ, ਤਾਂ ਕੀ ਹੁੰਦਾ ਸੀ ਕਿ ਲੋਕ ਅਣਗਿਣਤ ਖੇਡਦੇ ਸੀਗੇ, ਬਿਨਾਂ ਰੂਲਾਂ ਤੋਂ ਖੇਡਦੇ ਸੀਗੇ, ਤਾਂ ਇੱਕ ਦੋ ਮੌਤਾਂ ਹੋਈਆਂ।
ਤੇ ਉਹਦੇ ਕਰਕੇ ਇਹਦੇ ਮਤਲਬ ਥੋੜ੍ਹਾ ਜਿਹਾ ਗੰਭੀਰਤਾ ਨਾਲ ਸੋਚਿਆ ਗਿਆ ਕਿ ਇਹਦੇ ਵਿੱਚ ਕੋਈ ਰੂਲ ਐਂਡ ਰੈਗੂਲੇਸ਼ਨ ਐਵੇਂ ਦੇ ਬਣਾਵਾਂਗੇ ਜਿਹਦੇ ਨਾਲ ਕੀ ਹੈ ਕਿ ਇਹ ਵਧੀਆ ਤਰੀਕੇ ਨਾਲ ਖੇਡੀ ਜਾ ਸਕੇ। ਇਹ 1848 ਇਹਦੇ ਰੂਲ ਬਣੇ। ਰੂਲ ਕਿੱਥੇ ਬਣੇ? ਕੈਂਬਰਿਜ ਯੂਨੀਵਰਸਿਟੀ, ਕੈਂਬਰਿਜ ਯੂਨੀਵਰਸਿਟੀ ਸੀਗੀ ਆਪਣੇ ਕੈਂਬਰਿਜ ਵਿਦਿਆਲਿਆ, ਕੈਂਬਰਿਜ ਵਿਦਿਆਲਿਆ ਹੈ, ਸੌਰੀ, ਕੈਂਬਰਿਜ ਯੂਨੀਵਰਸਿਟੀ ਜਾਂ ਵਿਦਿਆਲਿਆ ਹੈ ਕੋਈ ਵਿਦਿਆਲਿਆ, ਉੱਥੇ ਇਹਨਾਂ ਦੇ ਰੂਲ ਬਣੇ ਸੀਗੇ 1848 ਵਿੱਚ। ਉਸ ਤੋਂ ਬਾਅਦ ਇਹ ਖੇਡਣੀ ਸ਼ੁਰੂ ਕੀਤੀ ਗਈ। ਫਿਰ ਕੀ ਹੈ, ਫੁੱਟਬਾਲ ਇੰਨੀ ਕੁ ਪ੍ਰਚਲਿਤ ਹੋਈ, ਇੰਨੀ ਕੁ ਪ੍ਰਚਲਿਤ ਹੋਈ ਕਿ ਇਹਦਾ ਜਿਹੜਾ ਗਰੋ ਸੀਗਾ ਬਹੁਤ ਜ਼ਿਆਦਾ ਹੋਣ ਲੱਗਿਆ, ਕਿਉਂਕਿ ਗੇਮ ਹੀ ਬਹੁਤ ਹੀ ਵਧੀਆ ਬਣੀ, ਜਿਹਦੇ ਕਰਕੇ ਰੂਲ ਇੰਨੇ ਸੋਹਣੇ ਬਣੇ ਤੇ ਇਹ ਬਹੁਤ ਪ੍ਰਚਲਿਤ ਹੋ ਗਈ। ਇੰਨੀ ਪ੍ਰਚਲਿਤ ਹੋਣ ਦੇ ਬਾਵਜੂਦ ਇਹ ਹੌਲੀ ਹੌਲੀ ਕੀ ਹੈ, ਬਹੁਤ ਜ਼ਿਆਦਾ ਗਰੋ ਕਰ ਗਈ, ਯਾਨੀ ਕਿ ਇਹਦੇ ਰੂਲ ਬਣਨ ਲੱਗੇ। ਫਿਰ ਰੂਲ ਬਣਨ ਤੋਂ ਬਾਅਦ ਇਹਨੂੰ ਇੱਕ ਕਮੇਟੀ ਬਣੀ, ਇੱਕ ਕਮੇਟੀ ਦਾ ਸੰਗਠਨ ਹੋਇਆ ਜਿਹਨੂੰ ਕਹਿੰਦੇ ਆ IFAF। ਮਤਲਬ ਇਹਦਾ ਗਠਨ ਹੋਇਆ ਸ਼ਾਇਦ ਆਪਣੇ ਸੰਨ ਸੀਗਾ 1800, ਇਹਦਾ ਗਠਨ ਹੁੰਦਾ ਆਪਣੇ 1930, ਹਾਂ, 1930 ਦੇ ਵਿੱਚ ਕੀ ਹੈ, IFAF ਮਤਲਬ ਫੈਡਰੇਸ਼ਨ ਬਣਦੀ ਹੈ। ਉਹਦੇ ਵਿੱਚ ਕੀ ਹੈ, ਇਹਦੇ ਰੂਲ ਰੈਗੂਲੇਸ਼ਨ ਸਾਰੇ ਮਤਲਬ ਮੁੜ ਤੋਂ ਚੰਗੀ ਤਰ੍ਹਾਂ ਕਰਕੇ ਸੈਟਿੰਗ ਇਹਨਾਂ ਨੂੰ ਦੁਬਾਰਾ ਪ੍ਰਚਲਿਤ ਕੀਤੀ, ਯਾਨੀ ਕਿ ਇਹਦਾ ਫਿਰ ਇੱਕ ਵਰਲਡ ਕੱਪ ਜਿਹੜਾ ਕਰਵਾਇਆ ਗਿਆ 1930 ਦੇ ਵਿੱਚ, ਕਿਹੜੇ ਦੇਸ਼ ਕਰਵਾਇਆ ਗਿਆ ਸੀਗਾ? ਉਰੂਗੇ ਕੰਟਰੀ ਦੇ ਵਿੱਚ ਕਰਾਇਆ ਗਿਆ 1930 ਦੇ ਵਿੱਚ ਪਹਿਲਾ ਵਰਲਡ ਕੱਪ, 1930 ਵਿੱਚ ਉਰੂਗੇ।
ਉਰੂਗੇ ਵਿੱਚ ਪਹਿਲਾ world cup ਕਰਾਇਆ ਗਿਆ। ਸਾਰੇ, ਹੈ ਨਾ, ਸਾਰੇ ਦੇਸ਼ਾਂ ਦਾ ਇਕੱਠ ਕਰਕੇ ਜਿਵੇਂ ਜਿਵੇਂ ਗੇਮ ਪ੍ਰਚਲਿਤ ਹੋਈ, ਸਾਰੇ ਦੇਸ਼ਾਂ ਵਿੱਚ ਇਹਦਾ ਗਰੋ ਹੋਇਆ, ਹੈ ਨਾ। ਇੰਨੀ ਜ਼ਿਆਦਾ ਪ੍ਰਸ਼ੰਸਕਾਂ ਹੋਣ ਦੇ ਕਾਰਨ ਇਹ ਬੜੀ ਜ਼ਿਆਦਾ ਗਰੋ ਕਰ ਗਈ ਗੇਮ। ਫਿਰ ਕੀ ਹੋਇਆ? ਫਿਰ ਇਹਦਾ 1930 ਵਿੱਚ ਉਰੂਗੇ ਕੰਟਰੀ ਦੇ ਵਿੱਚ ਕੀ ਹੈ, ਮੈਚ ਕਰਾਏ ਗਏ, ਪਹਿਲਾ ਯਾਨੀ ਕਿ world cup ਕਰਾਇਆ ਗਿਆ। ਉਹ ਕਿਹੜਾ? FIFA world cup, ਜਿਹਦੀ ਕਿ ਅੱਜ ਵੀ ਬਹੁਤ ਜ਼ਿਆਦਾ ਮਹੱਤਤਾ ਹੈ। ਤੇ ਇਹਦੇ ਵਿੱਚ ਪਹਿਲੀ ਵਾਰੀ ਜਦੋਂ ਕਰਾਇਆ ਗਿਆ 1930 ਵਿੱਚ, ਤੇ ਇਹਦੇ ਵਿੱਚ ਨਾ 13 ਦੇਸ਼ਾਂ ਨੇ ਭਾਗ ਲਿਆ ਸੀ, ਅੱਜ ਦੇ ਮੁਕਾਬਲੇ ਬਹੁਤ ਜ਼ਿਆਦਾ ਘੱਟ। ਤੇ 13 ਦੇਸ਼ਾਂ ਨੇ ਭਾਗ ਲਿਆ ਤੇ ਹੌਲੀ ਹੌਲੀ ਕੀ ਹੈ, ਇਹ ਗੇਮ ਬਹੁਤ ਵਧੀਆ ਲੱਗੀ ਲੋਕਾਂ ਨੂੰ, ਜਨਤਾ ਨੂੰ ਬਹੁਤ ਵਧੀਆ ਲੱਗੀ, ਇੰਟਰਸਟ ਬਣਿਆ ਲੋਕਾਂ ਦਾ, ਅੱਗੇ ਵਧਣ ਲੱਗ ਗਈ। ਜਿਵੇਂ ਜਿਵੇਂ ਅੱਗੇ ਵਧਦੀ ਗਈ ਹੈ ਤੇ ਹੁਣ ਕੀ ਹੈ, ਜਦੋਂ ਵੀ ਜਿਵੇਂ ਤੁਸੀਂ ਹੁਣ Olympic, sorry, FIFA world cup ਹੋਇਆ, ਕਿੱਥੇ ਹੋਇਆ 2022 ਚ? ਕਤਰ ਵਿੱਚ ਹੋਇਆ, ਜਿਹਦੇ ਵਿੱਚ ਕੀ ਹੈ, ਤਕਰੀਬਨ 200 ਦੇਸ਼ ਕਹਿੰਦੇ ਆ ਭਾਗ ਲੈਂਦਾ। ਹੁਣ ਮੌਜੂਦਾ 200 ਦੇਸ਼ ਭਾਗ ਲੈਂਦਾ, ਮਤਲਬ 200 ਦੇਸ਼ਾਂ ਵਿੱਚ ਖੇਡੀ ਜਾਂਦੀ ਹੈ। ਤੇ ਹੁਣ ਮਤਲਬ ਬਹੁਤ ਜ਼ਿਆਦਾ ਦੇਸ਼ ਇਹਦੇ ਵਿੱਚ ਪਾਰਟੀਸਪੇਟ ਕਰਦੇ ਆ, 200 ਤੋਂ ਜ਼ਿਆਦਾ, ਮਤਲਬ 200 ਲਗਭਗ ਹੈ ਵੀ ਜਿਹੜੇ ਦੇਸ਼ਾਂ ਦੇ ਵਿੱਚ ਖੇਡੀ ਜਾਂਦੀ ਹੈ। ਇੰਨੀ ਜ਼ਿਆਦਾ ਪ੍ਰਭਾਵਿਤ ਮਤਲਬ ਜਨਤਾ ਹੋ ਗਈ ਜਾਂ ਇਹਦਾ ਫਲੋ ਬਣ ਗਿਆ ਕਿ 200 ਦੇਸ਼ਾਂ ਵਿੱਚ ਜਿਹੜੇ ਲੋਕ ਨੇ ਇਸ ਖੇਡ ਨੂੰ ਪਸੰਦ ਕਰਦੇ ਨੇ। ਤੇ ਇਹਦੇ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ, ਯਾਨੀ ਕਿ ਦਰਸ਼ਕਾਂ ਦੀ ਗੱਲ ਕਰੀਏ ਤਾਂ ਤਕਰੀਬਨ 400 ਕਰੋੜ ਦੇ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਆਰ ਪਾਰ ਹੋ ਗਈ ਹੈ, ਇੰਨੀ ਪ੍ਰਸ਼ੰਸਕਾ ਹੋ ਗਈ ਹੈ, ਇੰਨਾ ਜ਼ਿਆਦਾ। ਬਟ ਇੰਡੀਆ ਵਿੱਚ ਇਸ ਦਾ ਇੰਨਾ ਸਕੋਪ ਨਹੀਂ ਹੈ। ਕਿਉਂ ਨਹੀਂ ਹੈ, ਪਤਾ ਨਹੀਂ ਹੈ। ਇੰਡੀਆ ਵਿੱਚ ਕ੍ਰਿਕਟ ਦਾ ਬਹੁਤ ਜ਼ਿਆਦਾ ਹੈ। ਕ੍ਰਿਕਟ ਜਿਹੜੀ ਹੈ ਉਹ ਇੰਡੀਆ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੈ, ਪਰ ਫੁੱਟਬਾਲ ਦਾ ਇੰਨਾ ਕਰੇਜ ਨਹੀਂ ਹੈ। ਫੁੱਟਬਾਲ ਦੇ ਆਪਣੇ ਸੁਨੀਲ ਛੇਤਰੀ ਜੀ, ਜਿਹੜੇ ਆਪਣੇ ਇੰਡੀਅਨ ਟੀਮ ਦੇ ਸੀਗੇ ਕਪਤਾਨ, ਉਹਨਾਂ ਨੇ ਇੱਕ ਵੀਡੀਓ ਵੀ ਬਣਾ ਕੇ, ਵੀਡੀਓ ਕਲਿੱਪ ਬਣਾ ਕੇ ਨੈੱਟ ਤੇ ਪਾਈ ਸੀਗੀ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਸਾਡਾ ਮੈਚ ਦੇਖਣ ਆਓ, ਸਾਨੂੰ ਮਤਲਬ ਹੌਸਲਾ ਅਫਜ਼ਾਈ ਕਰੋ ਸਾਡੀ, ਸਾਡਾ ਮੈਚ ਵੇਖਣ ਜ਼ਰੂਰ ਆਓ। ਫਾਈਨਲ 'ਚ ਸੀਗੇ ਫੀਫਾ ਓਲੰਪਿਕ 'ਚ, ਸ਼ਾਇਦ ਓਲੰਪਿਕ 'ਚ, ਤੇ ਉਦੋਂ ਉਹਨਾਂ ਦੀ ਵੀਡੀਓ ਨੇ ਕਾਫੀ ਲੋਕਾਂ ਨੂੰ ਪ੍ਰਭਾਵਿਤ ਵੀ ਕੀਤਾ।
ਤੇ ਲੋਕ ਉਹਨਾਂ ਨਾਲ ਸਹਿਮਤ ਵੀ ਹੋਏ ਤੇ ਮੈਚ ਵੇਖਣ ਵੀ ਗਏ, ਪਰ ਓਨਾ ਰਿਸਪੌਂਸ ਨਾ ਮਿਲ ਸਕਿਆ ਜਿੰਨਾ ਉਹਨਾਂ ਨੂੰ ਕਿ ਆਪਣੇ ਇੰਡੀਆ ਦੇ ਲੋਕਾਂ ਤੋਂ ਸੀਗਾ। ਪਰ ਫਿਰ ਵੀ ਕੁਝ ਲੋਕ ਹਮਦਰਦੀ ਜਾਂ ਮਤਲਬ ਸਹਿਮਤੀ ਜਤਾ ਕੇ ਉੱਥੇ ਪਹੁੰਚੇ। ਆਪਣੇ ਇੰਡੀਆ ਦੇ ਵਿੱਚ ਕਰੇਜ਼ ਜਿਹੜਾ ਉਹ ਸਭ ਤੋਂ ਜ਼ਿਆਦਾ ਕਿਹਦਾ? ਕ੍ਰਿਕਟ ਦਾ। ਪਰ ਫੁੱਟਬਾਲ ਗੇਮ ਜਿਹੜੀ ਹੈ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਖੇਡੀ ਜਾਂਦੀ ਹੈ। ਫੁੱਟਬਾਲ ਗੇਮ 200 ਦੇਸ਼ਾਂ ਵਿੱਚ ਜਿਹੜੇ ਨਾ ਇਹਦਾ ਬਹੁਤ ਜ਼ਿਆਦਾ, ਯਾਨੀ ਕਿ ਬਹੁਤ ਜ਼ਿਆਦਾ ਜਾਣੀ ਕਿ ਇਹਨੂੰ ਮੰਨਦੇ ਆ, ਜਿਹਦੇ ਕਰਕੇ FIFA world cup ਬਹੁਤ ਜ਼ਿਆਦਾ ਮਸ਼ਹੂਰ ਹੈ, ਬਹੁਤ ਹੀ ਜ਼ਿਆਦਾ FIFA world cup. ਇਹ ਚਾਈਨਾ ਵਿੱਚ ਵੀ ਜਿਹੜੀ ਜਿਨ੍ਹਾਂ ਨੇ ਮਤਲਬ ਚਾਈਨਾ ਦੀ ਕ੍ਰਿਕਟ ਦੀ ਟੀਮ ਨਹੀਂ ਹੈ, ਪਰ ਉਹਨਾਂ ਦੀ ਫੁੱਟਬਾਲ ਦੀ ਟੀਮ ਹੈ। ਉੱਥੇ ਕੀ ਹੈ, ਚਾਈਨਾ ਵਿੱਚ ਇਹਦੀ ਫੁੱਟਬਾਲ ਦੀ ਖੇਡ ਨੂੰ ਕੀ ਕਹਿੰਦੇ ਆ? ਖੋਜੂ, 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 CO, ਖੋਜੂ ਚਾਈਨਾ ਵਿੱਚ। ਤੇ ਇੱਕ ਹੋਰ ਦੇਸ਼ ਹੈ ਜਿੱਥੇ ਆਪਣੇ ਉਹ ਕਹਿੰਦੇ ਉਹਨੂੰ, ਕੁਝ ਦੇਸ਼ਾਂ ਵਿੱਚ ਜਿਵੇਂ ਅਲੱਗ-ਅਲੱਗ ਨਾਮਾਂ ਨਾਲ ਜਾਣਦੇ ਆ, ਜਿਵੇਂ ਜਾਪਾਨ ਜਾਂ ਰੂਸ, ਉਹਦੇ ਵਿੱਚ ਕੀ ਕਹਿੰਦੇ ਆ? ਕਮਾਰੀ, ਕਮਾਰੋ, ਕਮਾਰੀ ਗੇਮ। ਮਤਲਬ ਅਲੱਗ-ਅਲੱਗ ਦੇਸ਼ਾਂ ਵਿੱਚ ਅਲੱਗ-ਅਲੱਗ ਨਾਮ ਦੇ ਨਾਲ ਨਾਂ ਨਾਲ ਪੁਕਾਰਿਆ ਜਾਂਦਾ। ਪਰ ਹੁਣ ਕੀ ਹੈ, ਵਰਲਡ ਦੇ ਵਿੱਚ ਕੀ ਕੀ ਇਹਨੂੰ ਕਹਿੰਦੇ ਨੇ? ਵਰਲਡ ਦੇ ਵਿੱਚ ਹੁਣ ਇਹਨੂੰ ਕਹਿੰਦੇ ਆ ਫੁੱਟਬਾਲ। ਫੁੱਟਬਾਲ ਬਹੁਤ ਜ਼ਿਆਦਾ ਪ੍ਰਚਲਿਤ ਹੋ ਗਈ ਹੈ ਫੁੱਟਬਾਲ ਗੇਮ, ਜਿਹਦਾ ਕਿ ਕੋਈ ਨਾ ਕੋਈ ਕੁਐਸਚਨ ਜਾਂ ਕੋਈ ਨਾ ਕੋਈ ਕੁਐਸਚਨ ਜਾਂ ਮਤਲਬ ਕੋਈ ਨਾ ਕੋਈ ਉਦਾਹਰਨ ਕਿਸੇ ਨਾ ਕਿਸੇ ਪੇਪਰ ਵਿੱਚ ਪੁੱਛੀ ਜਾਂਦੀ ਹੈ। ਜਿਵੇਂ ਤੁਸੀਂ ਹੁਣ ਜਿਹੜੀਆਂ ਪੋਸਟਾਂ ਆ ਰਹੀਆਂ ਹੈ ਨਾ, ਬਿਜਲੀ ਡਿਪਾਰਟਮੈਂਟ 'ਚ, SPCL 'ਚ ਹੈ ਨਾ, PTET 'ਚ, ਜਿੰਨੀਆਂ ਵੀ ਪੋਸਟਾਂ ਆ ਰਹੀਆਂ, ਉਹਦੇ ਵਿੱਚ ਕੋਈ ਨਾ ਕੋਈ ਕੁਐਸਚਨ ਪੁੱਛਿਆ ਜਾਏਗਾ। ਪੰਜਾਬ ਪੁਲਿਸ 'ਚ ਤੁਹਾਨੂੰ ਪਤਾ ਸਾਰਿਆਂ ਨੂੰ 5-6 ਕੁਐਸਚਨ ਤਾਂ ਲਾਜ਼ਮੀ ਹੈ ਜਿਹੜੇ ਸਪੋਰਟਸ ਦੇ ਪੁੱਛੇ ਜਾਂਦੇ ਆ ਮੋਸਟਲੀ ਹਰ ਇੱਕ ਪੇਪਰ ਦੇ ਵਿੱਚ। ਉਹਦੇ ਵਿੱਚ ਕਿਤੇ ਨਾ ਕਿਤੇ ਕੁਐਸਚਨ ਆ ਹੀ ਜਾਂਦਾ ਸਪੋਰਟਸ ਦੇ ਰਿਲੇਟਡ, ਜਿਹੜੇ ਕਿ ਤੁਹਾਨੂੰ ਤਿਆਰੀ ਕਰਾ ਰਹੇ ਆ। ਇਹ ਨਹੀਂ ਹੋ ਸਕਦਾ ਕਿ ਕੁਐਸਚਨ ਨਾ ਆਉਣ। ਇਹ ਅਸੀਂ ਬੜੀ ਡੂੰਘਾਈ ਦੇ ਨਾਲ ਸੋਚ ਕੇ ਕਰਨ ਲੱਗੇ ਹਾਂ, ਕਿਉਂਕਿ ਅਸੀਂ ਜਿੰਨੇ ਵੀ ਪੇਪਰ ਚੈੱਕ ਕੀਤੇ ਆ ਜਾਂ ਜਿੰਨੇ ਵੀ ਅਸੀਂ ਅੱਜ ਤੱਕ ਪੇਪਰ ਚੈੱਕ ਕੀਤੇ ਆ ਜਾਂ ਵੇਖੇ ਆ, ਉਹਦੇ ਵਿੱਚ 5, 4, 6 ਕੁਐਸਚਨ ਤੱਕ, ਕਈ ਪੇਪਰ ਤਾਂ ਐਵੇਂ ਦੇ ਆ ਜਿਨ੍ਹਾਂ ਵਿੱਚ 10-10 ਕੁਐਸਚਨ ਵੀ ਸਪੋਰਟਸ ਦੇ ਰਿਗਾਰਡਿੰਗ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹ ਕੁਐਸਚਨ ਇਹਨਾਂ ਦੇ ਥਰੂ ਹੀ ਬਣਦੇ ਆ। ਜਿਵੇਂ ਫੁੱਟਬਾਲ ਦਾ ਇਤਿਹਾਸ ਹੋ ਗਿਆ, ਓਲੰਪਿਕਸ ਜਾਂ ਹੋਰ ਮਤਲਬ ਏਸ਼ੀਅਨ ਗੇਮਾਂ ਜਿਹੜੀਆਂ ਅਸੀਂ ਕਰਾ ਰਹੇ ਹਾਂ, ਤੁਹਾਨੂੰ ਕਰਾ ਚੁੱਕੇ ਹਾਂ, ਤੇ ਜਾਂ ਹੁਣ ਅੱਗੇ ਆਉਣ ਵਾਲੇ ਕੀ ਕਰਾਵਾਂਗੇ ਹਿਊਮਨ ਬੋਡੀ ਜਾਂ ਸਕੈਲਟਨ ਸਿਸਟਮ, ਉਹਦੇ ਵਿੱਚ ਵੀ ਪੁੱਛੇ ਜਾਣਗੇ। PTI ਦੀਆਂ ਪੋਸਟਾਂ ਜਾਂ DPI ਦੀਆਂ ਪੋਸਟਾਂ ਵਿੱਚ ਤਾਂ ਪੁੱਛੇ ਹੀ ਜਾਂਦੇ ਆ ਸਾਰੇ ਕੁਐਸਚਨ, ਪਰ ਇਹਨਾਂ ਵਿੱਚ ਵੀ ਤੁਹਾਨੂੰ ਜ਼ਰੂਰ ਪੁੱਛੇ ਜਾਂਦੇ ਆ ਜਿਹੜੀਆਂ ਹੁਣ ਪੋਸਟਾਂ ਆਈਆਂ। ਹਾਂਜੀ, ਅੱਗੇ ਕਰਦੇ ਆ ਇਹਨੂੰ। ਜਿਹੜੀ ਫੁੱਟਬਾਲ ਗੇਮ ਹੈ, ਇਹਨੂੰ ਓਲੰਪਿਕ ਦੇ ਵਿੱਚ ਕਦੋਂ ਲਿਆ ਗਿਆ? ਓਲੰਪਿਕ ਦੇ ਵਿੱਚ ਫੁੱਟਬਾਲ ਗੇਮ ਨੂੰ ਓਲੰਪਿਕ ਵਿੱਚ 1932 ਵਿੱਚ ਲਿਆ ਗਿਆ ਸੀ। 1932 ਵਿੱਚ ਲਿਆ ਗਿਆ ਤੇ ਇਹਦੋਂ ਪਹਿਲਾਂ 1932 ਦੇ ਵਿੱਚ ਇਹਨੂੰ ਓਲੰਪਿਕ ਵਿੱਚ ਲਿਆ ਗਿਆ। ਤੇ ਇਹ ਨਾ ਇੱਕ ਮਤਲਬ 1900, ਸੌਰੀ, 1900 ਪੂਰੇ ਵਿੱਚ ਲਿਆ ਗਿਆ। 1900 ਦੇ ਵਿੱਚ ਪੂਰੇ ਵਿੱਚ ਲਿਆ ਗਿਆ ਤੇ 1932 ਵਿੱਚ ਇਹ ਖੇਡੀ ਨਹੀਂ ਗਈ ਸੀ। 1900 ਵਿੱਚ ਓਲੰਪਿਕ ਵਿੱਚ ਸ਼ਾਮਲ ਕੀਤਾ ਗਿਆ। 1900 ਵਿੱਚ, 1900 ਵਿੱਚ ਸ਼ਾਮਲ ਕੀਤਾ ਗਿਆ ਓਲੰਪਿਕ ਵਿੱਚ। 1932 ਦੇ ਵਿੱਚ ਇਹ ਮਤਲਬ ਖੇਡੀ ਨਹੀਂ ਗਈ ਸੀ। ਇੱਕ ਜਿਹੜਾ FIFA world cup ਹੈ ਨਾ, 1939 ਤੋਂ 1945 ਤੱਕ, ਯਾਨੀ ਕਿ 12 ਸਾਲ ਇਹ ਖੇਡ ਵੀ ਨਹੀਂ ਖੇਡੀ ਗਈ। ਫੁੱਟਬਾਲ ਜਿਹੜੀ ਗੇਮ ਆ, ਇਹ ਨਹੀਂ ਖੇਡੀ ਗਈ। ਕੀ ਕਾਰਨ ਸੀ? ਕਾਰਨ ਕੀ ਸੀ? ਉਦੋਂ ਵਰਲਡ ਵਾਰ ਜਾਂ ਜੰਗ ਦਾ ਮਾਹੌਲ ਸੀ ਜਾਂ ਜੰਗ ਲੱਗੀ ਹੋਈ ਸੀ, ਕਿਹੜੇ ਦੇਸ਼ਾਂ ਦੀ ਇਹ ਮਤਲਬ ਨਹੀਂ ਪਤਾ, ਪਰ ਇਹ ਹੈ ਕਿ ਉਦੋਂ ਵਰਲਡ ਵਾਰ ਲੱਗੀ ਹੋਈ ਸੀ, ਜਿਹਦੇ ਕਰਕੇ ਇਹ ਫੁੱਟਬਾਲ ਮੈਚ ਨਹੀਂ ਖੇਡੇ ਗਏ ਸੀ। 12 ਸਾਲ ਦੇ ਕਰੀਬ ਇਹ ਮੈਚ ਨਹੀਂ ਖੇਡੇ ਗਏ। ਤੇ ਨਵੇਂ ਜਦੋਂ ਇਹ ਸ਼ੁਰੂ ਕੀਤਾ ਗਿਆ ਸੀਗਾ ਤਾਂ ਇਹ ਕੀ ਹੈ, ਮਤਲਬ ਅਗਲੀ ਡੇਟਾਂ ਦੇ ਵਿੱਚ ਹੀ ਸ਼ੁਰੂ ਕੀਤਾ ਗਿਆ ਸੀਗਾ। ਤੇ ਜੇਕਰ ਫੁੱਟਬਾਲ ਓਲੰਪਿਕ ਵਿੱਚ ਸ਼ਾਮਲ ਹੋਣ ਦੀ ਗੱਲ ਕਰੀਏ ਤਾਂ ਇਹ ਕੀਤੀ ਗਈ ਹੈ 1900 ਦੇ ਵਿੱਚ। 1900 ਦੇ ਸੰਨ ਦੇ ਵਿੱਚ ਇਹ ਸ਼ਾਮਲ ਕੀਤੀ ਗਈ ਹੈ।
ਤੇ IFAF ਦਾ ਗਠਨ ਜਿਹੜਾ, IFAF ਦਾ ਜਿਹੜਾ ਗਠਨ ਹੈ, ਉਹ 1848 ਚ ਕੀਤਾ ਗਿਆ ਸੀ। ਇਹਦੀ ਪਹਿਲਾਂ ਮੈਂ ਦੱਸ ਹੀ ਚੁੱਕਿਆ ਤੁਹਾਨੂੰ। ਇਹਦਾ ਜਿਹੜਾ ਗਠਨ ਹੈ ਉਹ 1848 ਦੇ ਵਿੱਚ ਜਿਹੜਾ ਕੀਤਾ ਗਿਆ ਸੀ IFAF। ਮਤਲਬ ਇਹਦੇ ਵਿੱਚ ਕੀ ਹੈ, ਪਹਿਲਾਂ ਖੇਡ ਜਿਹੜੀ ਹੈ ਫੁੱਟਬਾਲ ਐਵੇਂ ਖੇਡੀ ਜਾਂਦੀ ਸੀ। ਉਸ ਤੋਂ ਬਾਅਦ ਇਹਦਾ 1848 ਵਿੱਚ ਗਠਨ ਕਰਕੇ ਤੇ ਰੂਲ ਐਂਡ ਰੈਗੂਲੇਸ਼ਨ ਬਣਾਏ ਗਏ ਸੀਗੇ। ਤੇ ਪਹਿਲਾ ਮੈਚ ਜਿਹੜਾ ਹੋਇਆ ਸੀਗਾ, ਜਦੋਂ ਫੁੱਟਬਾਲ ਦਾ ਪਹਿਲਾ ਮੈਚ ਹੋਇਆ ਸੀਗਾ, ਜਦੋਂ ਸਭ ਤੋਂ ਪਹਿਲਾਂ ਜਦੋਂ 1848 ਦੇ ਵਿੱਚ ਇਹਦਾ ਗਠਨ ਹੋਇਆ, ਤਾਂ ਪਹਿਲਾ ਮੈਚ ਜਿਹੜਾ ਹੋਇਆ ਸੀਗਾ ਉਹ ਅਰਜਨਟੀਨਾ ਤੇ ਦੇਸ਼ ਸੀਗਾ, ਅਰਜਨਟੀਨਾ ਤੇ ਉਰੂਗੇ, ਉਰੂਗੇ ਪਲੱਸ ਅਰਜਨਟੀਨਾ, ਅਰਜਨਟੀਨਾ ਦਾ ਮੈਚ ਹੋਇਆ ਸੀ। ਇਹਨਾਂ ਦੋਵਾਂ ਦਾ ਮੈਚ ਹੋਇਆ ਸੀਗਾ। ਇਹਦੇ ਵਿੱਚੋਂ ਜਿਹੜਾ ਉਰੂਗੇ ਸੀ ਉਹ ਤੇ ਅਰਜਨਟੀਨਾ, ਇਹਨਾਂ ਦਾ ਮੈਚ ਹੋਇਆ ਸੀਗਾ ਜਦੋਂ 13 ਦੇਸ਼ਾਂ ਨੇ ਸਿਰਫ ਭਾਗ ਲਿਆ ਸੀਗਾ। ਇਹਨਾਂ ਦੇ ਵਿੱਚ ਫਾਈਨਲ ਮੈਚ ਹੋਇਆ ਸੀਗਾ, ਜਿਹੜੀ ਕਿ ਇਹਨਾਂ ਵਿੱਚੋਂ ਵਿਨਰ ਸੀਗੀ ਆਪਣੇ 3-3 ਦੇ ਬਰਾਬਰ ਹੋਣ ਤੋਂ ਬਾਅਦ, ਯਾਨੀ ਕਿ 3-6 ਦੇ ਨਾਲ, 3-6 ਦੇ ਨਾਲ ਕਿਹੜੀ ਉਰੂਗੇ ਜਿਹੜੀ ਹੈ ਵਿਨਰ ਹੋ ਗਈ ਸੀ। 3-6 ਦੇ ਨਾਲ ਉਰੂਗੇ ਜਿਹੜੀ ਹੈ ਉਹ ਵਿਨਰ ਸੀਗੀ। ਇਹ ਮੈਚ ਪਹਿਲੀ ਵਾਰੀ 1848 ਦੇ ਵਿੱਚ ਕੀ ਹੈ ਉਰੂਗੇ ਤੇ ਅਰਜਨਟੀਨਾ ਵਿਚਕਾਰ ਹੋਇਆ ਸੀਗਾ। 1848 IFB, ਮਤਲਬ 1848 ਤੋਂ ਬਾਅਦ ਪਹਿਲਾ ਵਰਲਡ ਕੱਪ ਜੇਕਰ ਪੁੱਛਿਆ ਜਾਵੇ, 1848 ਤੋਂ ਬਾਅਦ ਪਹਿਲਾ ਵਰਲਡ ਕੱਪ ਕਿਹਨਾਂ ਦੇ ਵਿਚਕਾਰ ਹੋਇਆ, ਉਹ ਤੁਸੀਂ ਦੱਸ ਸਕਦੇ ਹੋ ਹੁਣ। 1848 ਤੋਂ ਬਾਅਦ 1848 ਤੋਂ ਬਾਅਦ ਯਾਨੀ ਕਿ FIFA world cup ਦਾ ਦਾ ਯਾਨੀ ਕਿ ਪਹਿਲਾ ਮੈਚ, ਯਾਨੀ ਕਿ ਜਦੋਂ ਸਾਰੇ ਰੂਲ ਐਂਡ ਰੈਗੂਲੇਸ਼ਨ ਬਣੇ, 1930 ਵਿੱਚ ਕਿੰਨਾ ਵਿਚਕਾਰ ਹੋਇਆ? ਅਰਜਨਟੀਨਾ, ਉਰੂਗੇ। ਜਿਹਦੇ ਵਿੱਚ 4-6, 4-6 ਕਿ 4-2, ਹਾਂ 4-2, 4-2 ਸੀਗਾ, 4-2 ਦੇ ਨਾਲ ਉਰੂਗੇ ਜਿੱਤ ਗਈ ਸੀ ਪਹਿਲਾ ਮੈਚ ਉਰੂਗੇ 1930 ਵਿੱਚ। 1948 ਤੋਂ ਬਾਅਦ ਯਾਨੀ ਕਿ ਪਹਿਲਾ FIFA world cup ਜਦੋਂ ਹੋਇਆ ਤੇ ਉਹਦੇ ਵਿੱਚ ਕੀ ਹੈ, 1930 ਵਿੱਚ ਉਰੂਗੇ ਜਿੱਤੀ ਸੀਗੀ 4-2 ਨਾਲ ਪਹਿਲਾ ਮੈਚ। ਉਦੋਂ ਸਿਰਫ 13 ਦੇਸ਼ਾਂ ਨੇ ਭਾਗ ਲਿਆ ਸੀਗਾ। ਓਕੇ, ਧਿਆਨ ਰੱਖਿਆ ਜੇ, ਇਹ ਕੁਐਸਚਨ ਕਦੇ ਨਾ ਕਦੇ ਪੁੱਛੇ ਜਾਣਗੇ। ਤੇ 2000 ਜੇਕਰ ਪੁੱਛਿਆ ਜਾਵੇ 2018 ਦਾ ਜਿਹੜਾ FIFA world cup ਕਿੱਥੇ ਹੋਇਆ, ਤੋ ਰਸ਼ੀਆ। 2022 ਦਾ ਕਤਰ। 2022 ਦਾ ਕਿੱਥੇ ਹੋਇਆ? ਕਤਰ। ਉਹਦੇ ਵਿੱਚ ਕਿਹੜੀ ਟੀਮ ਜਿੱਤੀ ਹੈ? ਹੁਣ ਜਿਹੜਾ ਹੋਇਆ ਅਰਜਨਟੀਨਾ 2022 ਵਿੱਚ ਵਿਨਰ ਰਹੀ ਹੈ। ਇਹ ਵੀ 3-3 ਨਾਲ ਬਰਾਬਰ ਸੀਗੇ। ਬਾਅਦ ਚ ਕੀ ਹੈ, ਇੱਕ ਰੂਲ ਹੈ ਸਡਨ ਡੈਥ, ਜਾਂ ਮਤਲਬ ਫੈਸਲਾ ਨਾ ਹੋ ਸਕੇ ਤਾਂ ਉਹ ਇੱਕ ਰੂਲਾਂ ਦੇ ਮੁਤਾਬਕ ਜਿਵੇਂ ਇੱਕ ਇੱਕ ਗੋਲ ਕਰਨ ਦਾ ਮੌਕਾ ਦਿੱਤਾ ਜਾਂਦਾ, ਜਾਂ ਦੋ ਦੋ ਗੋਲ ਕਰਨ ਦਾ ਮੌਕਾ ਦਿੱਤਾ ਜਾਂਦਾ, ਜਾਂ ਤਿੰਨ ਤਿੰਨ ਚਾਂਸ ਦਿੱਤੇ ਜਾਂਦੇ ਆ। ਜਿਵੇਂ ਕ੍ਰਿਕਟ ਵਿੱਚ ਮੈਚ ਬਰਾਬਰ ਹੋ ਜਾਏ ਤਾਂ ਇੱਕ ਓਵਰ ਉਹਨਾਂ ਨੂੰ ਦਿੱਤਾ ਜਾਂਦਾ, ਕਿੰਨੇ ਆਊਟ ਕਰਦੇ ਆ, ਵਿਕਟਾਂ ਡੇਗਦੇ ਆ, ਇੱਕ ਓਵਰ ਉਹਨਾਂ ਨੂੰ ਦਿੱਤਾ ਜਾਂਦਾ। ਉਵੇਂ ਹੀ ਕੀ ਹੈ, ਤਿੰਨ ਤਿੰਨ ਗੋਲ ਦਿੱਤੇ ਜਾਂਦੇ ਆ। ਜਿਹੜਾ ਗੋਲ ਕਰ ਗਿਆ ਉਹ ਕੀ ਹੈ, ਜਿਹੜੇ ਜ਼ਿਆਦਾ ਗੋਲ ਕਰ ਗਏ ਉਹ ਕੀ ਹੈ, ਵਿਨਰ ਹੋ ਜਾਂਦੇ ਆ। ਉਵੇਂ ਕੀ ਹੈ, ਅਰਜਨਟੀਨਾ ਦੇ ਜਿਹੜੇ ਗੋਲ ਸੀਗੇ ਉਹ ਜ਼ਿਆਦਾ ਸੀਗੇ, ਜਿਹਦੇ ਕਰਕੇ ਅਰਜਨਟੀਨਾ ਵਿਨਰ ਹੋ ਗਈ। ਫੁੱਟਬਾਲ ਯਾਨੀ ਕਿ ਬਹੁਤ ਹੀ ਵਧੀਆ ਗੇਮ ਹੈ, ਬਹੁਤ ਹੀ ਜ਼ਿਆਦਾ ਆਪਣੇ ਇੰਡੀਆ ਵਿੱਚ ਗਰੋ ਨਹੀਂ ਕਰ ਸਕੀ, ਪਰ ਬਾਕੀ ਦੇਸ਼ਾਂ ਵਿੱਚ ਇਹਦਾ ਜਿਹੜਾ ਪ੍ਰਭਾਵ ਹੈ ਬਹੁਤ ਜ਼ਿਆਦਾ ਹੈ ਤੇ ਪ੍ਰਸ਼ੰਸਕ ਜਿਹੜੇ ਨੇ ਬਹੁਤ ਜ਼ਿਆਦਾ ਨੇ, ਠੀਕ ਹੈ। ਤੇ ਇਹ ਹੁਣ 2000 ਯਾਨੀ ਕਿ 4 ਸਾਲਾਂ ਬਾਅਦ ਹੁੰਦੀਆਂ, 4 ਸਾਲ ਬਾਅਦ। ਇਹਦਾ ਵੀ ਜਿਵੇਂ ਹਰ ਇੱਕ ਗੇਮ ਦਾ, ਜਿਵੇਂ ਓਲੰਪਿਕ, ਏਸ਼ੀਅਨ, ਹਨਾ, ਤੇ ਸਾਰੇ world cup ਜਿਵੇਂ 4 ਸਾਲ ਬਾਅਦ ਹੁੰਦੇ ਨੇ, ਇਹ ਵੀ 4 ਸਾਲ ਬਾਅਦ ਹੁੰਦਾ ਹੈ। ਇਹਦਾ ਹੁਣ 24 ਚ ਆਯੋਜਨ ਕੀਤਾ ਜਾਏਗਾ। ਅਤੇ ਇੱਕ ਹੋਰ, ਜੇਕਰ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਸਾਡਾ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਸਾਡੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਇੱਕ ਥੰਬ ਆਈਕਨ ਦਾ ਬਟਨ ਹੈ ਤੇ ਉਹ ਜ਼ਰੂਰ ਦਬਾ ਦੇਣਾ ਤੁਸੀਂ ਨਾਲ ਲੱਗੇ ਹੋਏ, ਤੇ ਨਾਲੇ ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਤੁਹਾਡੇ ਹੌਸਲੇ ਅਸੀਂ ਹੋਰ ਅੱਗੇ ਥੋੜ੍ਹਾ ਜਿਹਾ ਵਧੀਆ ਕਰ ਸਕੀਏ ਅਤੇ ਨਾਲ ਤੁਹਾਡੇ ਤੱਕ ਹਰ ਇੱਕ ਕੁਐਸਚਨ ਪਹੁੰਚਾ ਸਕੀਏ। ਜਿਹੜੇ ਸਾਥੀ ਘਰ ਬੈਠੇ ਪੜ੍ਹਨਾ ਚਾਹੁੰਦੇ ਆ ਤੇ ਉਹਨਾਂ ਤੱਕ ਕੁਐਸਚਨ ਪਹੁੰਚ ਸਕੇ ਸਾਡਾ। Thank you, ਧੰਨਵਾਦ।